ਤੁਸੀਂ ਕਹੋਗੇ ਵੀ ਇੱਕ ਵਾਰ ਫਿਰ ਡਰਾਉਣ ਆ ਗਿਆ। ਅਸਲ ਵਿੱਚ ਮੈਂ ਡਰਾਉਣ ਨਹੀਂ, ਬੇਨਤੀ ਕਰਨ ਆਇਆ। ਇੱਕ ਵਾਰ ਫਿਰ ਆਪਦੇ ਭੈਣਾਂ ਵੀਰਾਂ ਨੂੰ, ਸਤਿਕਾਰਯੋਗ ਭੈਣਾਂ ਵੀਰਾਂ ਨੂੰ ਸਮਝਾਉਣ ਵਾਸਤੇ ਆਇਆ ਕਿ ਭਾਈ Corona ਦੇ ਕੇਸ ਭਾਰਤ ਦੇ ਵਿੱਚ ਵੱਧ ਗਏ ਤੇ ਜਿਹੜੇ ਕੇਸ ਪਹਿਲਾਂ, ਯਾਨੀ ਕਿ ਕੁਝ ਦਿਨ ਪਹਿਲਾਂ ਤੱਕ ਦੋ ਸੌ ਛਪੰਜਾ ਜਾਂ ਦੋ ਸੌ ਛਿਹੱਤਰ ਤੱਕ ਸੀ, ਇਹ ਭਾਰਤ ਦੇ ਵਿੱਚ ਇੱਕ ਹਜ਼ਾਰ ਦਸ ਹੋ ਗਏ ਆ। ਇੱਕ ਹਜ਼ਾਰ ਤੋਂ ਗਿਣਤੀ ਵੱਧ ਗਈ ਆ। ਭਾਰਤ ਦੇ ਪੰਦਰਾਂ ਤੋਂ ਵੱਧ ਸੂਬਿਆਂ ਦੇ ਵਿੱਚ ਘੱਟ ਜਾਂ ਵੱਧ ਕੇਸ ਆ ਗਏ ਆ। ਕਿਸੇ ਸੂਬੇ ਵਿੱਚ ਅੱਠ ਆ ਤੇ ਕਿਸੇ ਵਿੱਚ ਤਿਹੱਤਰ ਆ, ਕਿਸੇ ਦੇ ਵਿੱਚ ਦੋ ਸੌ ਆ ਤੇ ਕਿਸੇ ਦੇ ਵਿੱਚ ਕਿੰਨੇ ਆ। ਮਤਲਬ ਭਾਵੇਂ ਇਹਦਾ ਇਹ ਕੱਢੀਏ ਵੀ ਜਦੋਂ ਇੱਕ ਸੌ ਤੀਹ ਕਰੋੜ ਦੇਸ਼ ਦੀ ਆਬਾਦੀ ਹੈ ਤਾਂ ਫਿਰ ਹਜ਼ਾਰ ਕੇਸ ਕਿੰਨੀ ਕੁ ਗੱਲ ਆ। ਹਾਂ, ਇਹ ਗੱਲ ਸੱਚੀ ਹੈ ਵੀ ਇਹ ਕਿੱਡੀ ਕੁ ਗੱਲ ਆ, ਪਰ ਜੇ ਇਹ ਗੱਲ ਵੱਡੀ ਹੋ ਗਈ ਫਿਰ ਤੁਹਾਨੂੰ ਜਿਹੜੀ ਗੱਲ ਵੱਡੀ ਲੱਗਣੀ ਆ ਜਾਂ ਤੁਹਾਡੇ ਉੱਤੇ ਜਿਹੜੀ ਵੱਡੀ ਬਿਪਤਾ ਪੈਣੀ ਆ ਉਹ ਸ਼ਾਇਦ ਆਪਣੇ ਤੋਂ ਝੱਲੀ ਨਾ ਜਾਵੇ। ਇਸ ਕਰਕੇ ਨਿੱਕੀ ਨਿੱਕੀ ਗੱਲ ਤੇ ਆਪਾਂ ਵੱਡੇ ਅਰਥ ਕੱਢ ਕੇ ਤੇ ਆਪਦੀ ਸਿਹਤ ਨੂੰ ਤੰਦਰੁਸਤ ਰੱਖਣ ਦੀ ਕੋਸ਼ਿਸ਼ ਕਰੀਏ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਹ ਗੱਲ ਕਹੀ ਆ ਕਿ ਭਾਵੇਂ ਪੰਜਾਬ ਦੇ ਵਿੱਚ ਕੋਈ ਨਵਾਂ ਕੇਸ ਨਹੀਂ ਆਇਆ, ਪਰ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਸੂਚਿਤ ਕਰ ਦਿੱਤਾ, ਅਲਰਟ ਜਾਰੀ ਕਰ ਦਿੱਤਾ ਕਿ ਪੂਰੇ ਪੰਜਾਬ ਦੇ ਹਰ ਸਰਕਾਰੀ ਤੇ ਗੈਰ ਸਰਕਾਰੀ ਹਸਪਤਾਲ ਦੇ ਵਿੱਚ ਵੈਂਟੀਲੇਟਰ ਹੋਣਾ ਚਾਹੀਦਾ, ਵੈਕਸੀਨ ਹੋਣੀ ਚਾਹੀਦੀ ਹੈ, ਉਹਨਾਂ ਦੇ ਵਿੱਚ ਆਈਸੋਲੇਸ਼ਨ ਸੈਂਟਰ ਹੋਣਾ ਚਾਹੀਦਾ, ਉਹਦੇ ਵਿੱਚ ਸਾਰੇ ਪ੍ਰਬੰਧ ਆਕਸੀਜਨ ਤੋਂ ਲੈ ਕੇ ਬਾਕੀ ਪੂਰੇ ਹੋਣੇ ਚਾਹੀਦੇ ਆ। ਦਿੱਲੀ ਦੀ ਸਰਕਾਰ ਦੇ ਵੱਲੋਂ ਇਹ ਐਲਾਨ ਦੋ ਦਿਨ ਪਹਿਲਾਂ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਦਿੱਲੀ ਦੇ ਵਿੱਚ ਅਸੀਂ ਅਲਰਟ ਜਾਰੀ ਕਰ ਦਿੱਤਾ ਤੇ ਚੌਕਸ ਸਭ ਨੇ ਰਹਿਣਾ ਹੈਗਾ, ਸਾਰੇ ਹਸਪਤਾਲਾਂ ਨੂੰ ਇਹ ਗੱਲ ਕਹਿ ਦਿੱਤੀ ਆ। ਇਧਰ ਜੇ ਗੱਲ ਕਰੀਏ ਆਪਾਂ ਡੇਰਾ ਰਾਧਾ ਸੁਆਮੀ ਦੀ, ਡੇਰਾ ਬਿਆਸ ਦੀ, ਕਹਿਣ ਦਾ ਭਾਵ ਉਹਨਾਂ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਹੈ ਡੇਰਾ ਬਿਆਸ ਦੀ ਮੈਨੇਜਮੈਂਟ ਦੇ ਵੱਲੋਂ ਕਿ ਸਾਡੇ ਜਿੰਨੇ ਵੀ ਇਸ ਵੇਲੇ ਵੱਖ-ਵੱਖ ਥਾਵਾਂ ਦੇ ਉੱਤੇ ਸਤਸੰਗ ਘਰ ਆ, ਉਹਨਾਂ ਦੇ ਵਿੱਚ ਆਉਣ ਵਾਲੀ ਜਿਹੜੀ ਸੰਗਤ ਆ ਉਹ ਮਾਸਕ ਦੀ ਵਰਤੋਂ ਜ਼ਰੂਰ ਕਰੇ। ਜੇਕਰ ਕਿਸੇ ਨੂੰ ਬੁਖਾਰ ਲੱਗਦਾ, ਜੇਕਰ ਕਿਸੇ ਨੂੰ ਜ਼ੁਕਾਮ ਲੱਗਦਾ, ਜੇਕਰ ਕਿਸੇ ਦੀ ਸਿਹਤ ਦੇ ਵਿੱਚ ਕੋਈ ਢਿੱਲ ਮੱਠ ਤੇ ਫਿਰ ਉਹਨਾਂ ਨੂੰ ਜਾ ਕੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਹੱਥ ਆਪਣੇ ਵਾਰ-ਵਾਰ ਧੋਂਦੇ ਰਹੋ, ਮਾਸਕ ਦੀ ਵਰਤੋਂ ਕਰੋ ਤੇ ਬਾਕੀ ਜਿਹੜੇ ਆਪਦੇ ਓੜ-ਪੋੜ ਕਰ ਸਕਦੇ ਭਾਈ ਉਹ ਵੀ ਕਰੋ। ਜਦੋਂ ਸਾਰੇ ਇਹ ਗੱਲ ਕਹਿ ਰਹੇ ਤੇ ਭਾਈ ਫਿਰ ਆਪਾਂ ਇਸ ਗੱਲ ਨੂੰ ਮੰਨੀਏ ਕਿ ਪੰਜਾਬ ਦੇ ਵਿੱਚ ਵੀ Corona ਦਸਤਕ ਦੇ ਸਕਦਾ ਹੈ। ਮੇਰੇ ਕੋਲ ਇਹ ਰਿਪੋਰਟ ਆ ਜਿਹੜੀ, ਉਹਦੇ ਵਿੱਚੋਂ ਮੈਂ ਤੁਹਾਨੂੰ ਕੁਝ ਕੁ ਅੰਸ਼ ਪੜ੍ਹ ਕੇ ਸੁਣਾ ਦਿੰਦਾ ਕਿ ਇਸ ਵੇਲੇ ਭਾਰਤ ਦੇ ਵਿੱਚ ਇੱਕ ਹਜ਼ਾਰ ਤੇ ਦਸ Corona ਦੇ ਮਰੀਜ਼ਾਂ ਦੀ ਗਿਣਤੀ ਹੋ ਗਈ ਹੈ। ਸਭ ਤੋਂ ਵੱਧ ਜਿਹੜੇ ਮਰੀਜ਼ ਆ ਇਸ ਵੇਲੇ ਕੇਰਲ ਦੇ ਵਿੱਚ ਆ, ਚਾਰ ਸੌ ਤੇ ਤੀਹ ਕੇਰਲ ਦੇ ਵਿੱਚ, ਕੱਲੇ ਕੇਰਲ ਦੇ ਵਿੱਚ Corona ਮਰੀਜ਼ਾਂ ਦੀ ਗਿਣਤੀ ਚਾਰ ਸੌ ਤੀਹ ਹੈ। ਰਾਜਸਥਾਨ, ਮਹਾਰਾਸ਼ਟਰ, ਬੰਗਾਲ ਤੇ ਕਰਨਾਟਕ ਦੇ ਵਿੱਚ ਹੁਣ ਤੱਕ ਨੌ ਮਰੀਜ਼ਾਂ ਦੀ ਮੌਤ ਹੋ ਚੁੱਕੀ ਆ। ਨੌ ਮਰੀਜ਼ ਆ ਜਿਹੜੇ ਜਿਹੜੇ ਕਿ ਸਾਡੇ ਵਿੱਚੋਂ, ਤੁਹਾਡੇ ਵਿੱਚੋਂ, ਆਪਣਿਆਂ ਵਿੱਚੋਂ, ਕਹਿਣ ਦਾ ਭਾਵ ਇਹ ਆ ਨੌ ਜਣੇ ਜਹਾਨੋਂ ਤੁਰ ਗਏ ਆ। ਮਹਾਰਾਸ਼ਟਰ ਦੇ ਵਿੱਚ ਦੋ ਸੌ ਤੇ ਨੌ ਕੇਸ ਆ। ਜੇ ਗੱਲ ਦਿੱਲੀ ਦੀ ਕਰੀਏ ਇੱਕ ਸੌ ਚਾਰ ਕੇਸ ਆ। ਗੁਜਰਾਤ ਦੀ ਗੱਲ ਕਰੀਏ ਤਿਰਾਸੀ ਕੇਸ ਆ। ਕਰਨਾਟਕ ਦੀ ਗੱਲ ਕਰੀਏ ਸੰਤਾਲੀ ਕੇਸ ਆ।
ਇਹ ਗੱਲ ਆਪਾਂ ਤਾਂ ਵਾਰ-ਵਾਰ ਦੁਹਰਾ ਰਹੇ ਹਾਂ ਪਿਛਲੇ ਕੁਝ ਦਿਨਾਂ ਤੋਂ ਕਿ ਜਿਹੜਾ ਰਾਜਸਥਾਨ ਆ, ਇਹ ਪੰਜਾਬ ਤੋਂ ਕੋਈ ਪੈਂਤੀ ਸੌ ਕਿਲੋਮੀਟਰ ਦੂਰ ਨਹੀਂ ਆ। ਹਰਿਆਣੇ ਵਿੱਚ ਜੇਕਰ ਕੇਸ ਆਉਂਦਾ, ਇਹ ਪੰਜਾਬ ਤੋਂ ਕੋਈ ਪੰਜ ਸੌ ਕਿਲੋਮੀਟਰ ਦੂਰ ਨਹੀਂ ਆ। ਜੇਕਰ ਗੱਲ ਆਪਾਂ ਹੋਰ ਸੂਬਿਆਂ ਦੀ ਕਰੀਏ, ਯੂਪੀ ਦੇ ਵਿੱਚ ਕੇਸ ਆਉਂਦੇ ਆ, ਇਹ ਕੋਈ ਪੰਜਾਬ ਤੋਂ ਪੰਜ ਹਜ਼ਾਰ ਕਿਲੋਮੀਟਰ ਦੂਰ ਨਹੀਂ ਆ, ਇਹ ਨਾਲ ਹੀ ਲੱਗਦੇ ਆ। ਜੇ ਉਧਰਲੇ ਪਾਸੇ ਆ ਗਿਆ ਤੇ ਉਧਰਲਾ ਮਰੀਜ਼ ਇੱਧਰ ਆਇਆ ਤੇ ਇੱਧਰਲਾ ਬੰਦਾ ਉਧਰ ਗਿਆ, ਤਾਂ ਇੱਕ ਤੋਂ ਦੂਜੇ ਤੱਕ ਕਿਵੇਂ Corona ਪਹੁੰਚ ਜਾਵੇ, ਇਸ ਗੱਲ ਦਾ ਕੋਈ ਭੇਤ ਨਹੀਂ ਪਾਇਆ। ਇਸ ਕਰਕੇ ਭਾਈ ਚੁਕੰਨੇ ਰਹੋ, ਪੰਜਾਬ ਦੇ ਵਿੱਚ Corona ਦੇ ਕੇਸ ਆਉਣ ਦੀ ਸੰਭਾਵਨਾ ਬਣਦੀ ਜਾ ਰਹੀ ਹੈ। ਪੰਜਾਬ ਦੀ ਸਰਕਾਰ ਦੇ ਵੱਲੋਂ, ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਸੋ ਤੁਸੀਂ ਚੁਕੰਨੇ ਰਹਿਣਾ। ਇੱਕ ਹੋਰ ਰਿਪੋਰਟ ਆਈ ਹੈ ਵੀ ਜਿਹੜੇ ਚੰਡੀਗੜ੍ਹ ਦੇ ਹੈਲਥ ਡਾਇਰੈਕਟਰ ਹੈਗੇ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਭਾਈ ਇਸ ਵੇਲੇ ਭਾਵੇਂ ਚੰਡੀਗੜ੍ਹ ਦੇ ਵਿੱਚ ਕੋਈ ਕੇਸ ਨਹੀਂ ਆਇਆ, ਪਰ ਅਸੀਂ ਸਾਰਿਆਂ ਨੂੰ ਅਲਰਟ ਦੇ ਉੱਤੇ ਕਰ ਦਿੱਤਾ। ਅਸੀਂ ਪਹਿਲਾਂ ਵੀ ਇੱਕ ਖਬਰ ਸਾਂਝੀ ਕੀਤੀ ਸੀ ਪਿਛਲੇ ਦਿਨੀ ਕਿ ਯਮੁਨਾ ਨਗਰ ਦੀ ਹਰਿਆਣੇ ਵੱਲ ਦੀ ਇੱਕ ਔਰਤ, ਉਹ ਔਰਤ ਮੋਹਾਲੀ ਦੇ ਵਿੱਚ ਇੱਕ ਸਤਸੰਗ ਪ੍ਰੋਗਰਾਮ ਦੇ ਵਿੱਚ ਆਈ, ਉਹਦੀ ਸਿਹਤ ਦੇ ਵਿੱਚ ਗੜਬੜੀ ਹੋਈ, ਉਹਨੂੰ ਹਸਪਤਾਲ ਦੇ ਵਿੱਚ ਮੋਹਾਲੀ ਦੇ ਵਿੱਚ ਹੀ ਦਾਖਲ ਕਰਵਾਇਆ ਗਿਆ। ਉਹ ਹਾਲਾਂਕਿ ਤੰਦਰੁਸਤ ਹੋ ਗਈ ਆ, ਹੁਣ ਉਹ ਤੰਦਰੁਸਤ ਹੋ ਗਈ ਆ, ਪਰ ਜਦੋਂ ਉਹਦੇ ਸਾਰੇ ਟੈਸਟ ਕੀਤੇ ਗਏ ਤਾਂ ਵਿੱਚੋਂ Corona ਨਿਕਲਿਆ। ਉਹ ਤੰਦਰੁਸਤ ਹੋਵੇ, ਸਾਰੇ ਤੰਦਰੁਸਤ ਰਹਿਣ, ਇਸ ਗੱਲ ਦੀ ਕਾਮਨਾ ਕਰਦੇ ਆ। ਪਰ ਜਦੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਸਿੰਗਾਪੁਰ ਦੇ ਵਿੱਚ ਕੇਸ ਵਧ ਰਹੇ ਆ, ਥਾਈਲੈਂਡ 'ਚ ਕੇਸ ਵਧ ਰਹੇ ਆ, ਚੀਨ ਦੇ ਵਿੱਚ ਕੇਸ ਵਧ ਰਹੇ ਆ, ਭਾਰਤ ਦੇ ਵਿੱਚ ਕੇਸ ਵਧ ਰਹੇ ਆ, ਪਾਕਿਸਤਾਨ ਦੇ ਵਿੱਚ ਕੁਝ ਮੌਤਾਂ Corona ਕਰਕੇ ਹੋ ਗਈਆਂ, ਹਾਂਗਕਾਂਗ ਦੇ ਵਿੱਚ ਕੇਸ ਵਧ ਰਹੇ ਆ, ਤੇ ਭਾਈ ਫਿਰ ਕਿਤੇ ਵੀ ਕੇਸਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਸਕਦਾ। ਡਰਨਾ ਨਹੀਂ, ਸਮਝਣਾ, ਸਿਰਫ ਤੇ ਸਿਰਫ ਸਮਝਣਾ ਵੀ ਜੋ ਸਾਡੀ ਜ਼ਿੰਦਗੀ ਹਰ ਰੋਜ਼ ਦੀ ਆ, ਉਹਦੇ ਵਿੱਚ ਕੁਝ ਕੁ ਤਬਦੀਲੀਆਂ ਕਰਕੇ ਚੱਲਣੀਆਂ। ਕੀ ਪਤਾ ਤੁਹਾਡਾ ਇੱਕ ਲੱਖ ਰੁਪਈਆ ਬਚ ਜੇ, ਕੀ ਪਤਾ ਪੰਜਾਹ ਹਜ਼ਾਰ ਬਚ ਜੇ, ਕੀ ਪਤਾ ਪੰਜ ਲੱਖ ਬਚ ਜੇ। ਜਦੋਂ ਡਾਕਟਰ ਤੱਕ ਵਾਹ ਪੈ ਗਿਆ, ਫਿਰ ਉਹਨਾਂ ਨੇ ਇਹ ਨਹੀਂ ਗੱਲ ਕਹਿਣੀ ਵੀ ਤੁਸੀਂ ਤਾਂ ਧੱਕੜ ਬਹੁਤ ਹੁੰਨੇ ਆ, ਤੁਸੀਂ ਤਾਂ Corona ਨੂੰ ਮੰਨਦੇ ਨਹੀਂ ਸੀਗੇ, ਇਸ ਕਰਕੇ ਭਾਈ ਤੁਹਾਨੂੰ ਅਸੀਂ ਰਿਆਇਤ ਕਰ ਦਿੰਨੇ ਆ। ਫਿਰ ਉਹਨਾਂ ਨੇ ਆਪਦੀ ਪ੍ਰਕਿਰਿਆ ਮੁਤਾਬਕ ਚੱਲਣਾ। ਤੇ ਤੁਸੀਂ ਭਾਈ ਜੇਕਰ ਧੱਕੜ ਬਣ ਕੇ ਮਖੌਲਾਂ ਕਰਾਉਂਗੇ ਵੀ ਭਾਈ ਕਿਹੜਾ Corona, ਕਾਹਦਾ Corona, ਐਵੇਂ ਹੀ ਆ ਡਰਾਮਾ, ਪਖੰਡ ਆ, ਫਲਾਣਾ ਢਿੰਗੜਾ। ਆਪਾਂ ਬਹੁਤ ਵਾਰ ਅਣਗਹਿਲੀ ਵਰਤ ਕੇ, ਲਾਪਰਵਾਹੀ ਵਰਤ ਕੇ ਕੋਈ ਨਾ ਕੋਈ ਮੁਸੀਬਤ ਸਹੇੜ ਲੈਂਦੇ ਆ। ਸੋ ਮੁਸੀਬਤ ਤੁਹਾਡੇ ਤੱਕ ਪਹੁੰਚੇ ਹੀ ਨਾ, ਇਸ ਕਰਕੇ ਮੈਂ ਇਹ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਦਾ, ਕਿਉਂਕਿ ਪੰਜਾਬ ਦੇ ਕਿਸੇ ਵੀ ਕੋਨੇ ਵਿੱਚ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਪੰਜਾਬੀ ਬੈਠਾ ਹੋਵੇ, ਉਹ ਸਾਡਾ ਆਪਣਾ ਭੈਣ ਵੀਰ ਆ। ਜੇਕਰ ਸਾਡੇ ਕੋਲੇ ਕੋਈ ਜਾਣਕਾਰੀ ਆਈ ਆ, ਆਪ ਜੀ ਦੇ ਨਾਲ ਸਾਂਝੀ ਕੀਤੀ, ਇਹਦਾ ਮਤਲਬ ਸਿਰਫ ਇੱਕੋ ਆ ਕਿ ਤੁਸੀਂ ਚੁਕੰਨੇ ਰਹੋ ਤੇ ਤੁਹਾਨੂੰ ਆਲ ਦੁਆਲ ਦੀ ਮੁਕੰਮਲ ਜਾਣਕਾਰੀ ਹੋਵੇ। ਬਾਅਦ ਦੇ ਵਿੱਚ ਜੇ ਹੱਥ ਨਹੀਂ ਆਉਂਦੀ, ਫਿਰ ਆਪਾਂ ਇਹ ਗੱਲ ਕਹਿੰਦੇ, ਜੇ ਉਦੋਂ ਭੀੜ ਦੇ ਵਿੱਚ ਨਾ ਗਏ ਹੁੰਦੇ ਤਾਂ, ਜੇ ਉਦੋਂ ਹੱਥ ਧੋਤੇ ਹੁੰਦੇ ਤਾਂ, ਜੇ ਉਦੋਂ ਬੁਖਾਰ ਨੂੰ ਸਮੇਂ ਸਿਰ ਚੈੱਕ ਕਰਵਾ ਲਿਆ ਹੁੰਦਾ ਤਾਂ, ਜੇ ਉਦੋਂ ਜ਼ੁਕਾਮ ਨੂੰ ਸਧਾਰਨ ਨਾ ਲਿਆ ਹੁੰਦਾ ਤਾਂ, ਜੇ ਉਦੋਂ ਹੱਡ ਭੰਨਣੀ ਤੇ ਸਿਰ ਦਰਦ ਨੂੰ ਬੇਪਰਵਾਹੀ ਛੱਡੀ ਹੁੰਦੀ ਤਾਂ, ਜੇ ਉਦੋਂ ਕਿਤੇ ਵੇਲੇ ਸਿਰ ਟੈਸਟ ਕਰਾ ਲਏ ਹੁੰਦੇ ਤਾਂ, ਜੇ ਕਦੇ ਉਦੋਂ ਵੈਕਸੀਨ ਲਵਾਈ ਹੁੰਦੀ ਤਾਂ ਸ਼ਾਇਦ ਆਹ ਕੁਝ ਨਾ ਹੁੰਦਾ। ਉਹ ਜੇ ਵਾਲਾ ਚੱਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਪਵੇ, ਇਹਦੇ ਕਰਕੇ ਇਹ ਗੱਲ ਸਾਂਝੀ ਕੀਤੀ ਆ। ਸੋ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ। ਤੇ ਬਾਕੀ ਗੱਲ ਇਹ ਆ, ਉੱਤਰ ਤਾਂ ਆਪਾਂ ਇਹ ਵੀ ਦੇ ਸਕਦੇ ਆ ਵੀ ਵੱਡੇ ਲੋਕਾਂ ਨੂੰ ਕਿਉਂ ਨਹੀਂ ਹੁੰਦਾ Corona, ਜਿਹੜਾ ਉਹ ਨੇਤਾਵਾਂ ਨੂੰ ਕਿਉਂ ਨਹੀਂ ਹੁੰਦਾ, ਆਮ ਲੋਕਾਂ ਨੂੰ ਕਿਉਂ ਚੁੰਬੜਦਾ। ਜੇ ਆਪਾਂ ਸਵਾਲ ਦੇ ਵਿੱਚੋਂ ਸਵਾਲ ਲੱਭਣਾ ਹੋਵੇ ਤਾਂ ਬਹੁਤ ਸਾਰੇ ਸਵਾਲ ਆ, ਕਿਉਂਕਿ ਆਪਾਂ ਕਰਜ਼ਦਾਰ ਲੋਕ ਆ, ਆਰਥਿਕ ਤੌਰ ਤੇ ਝੰਬੇ ਹੋਏ ਲੋਕ ਆ, ਆਪਣੇ ਕੋਲੇ ਡਾਕਟਰਾਂ ਨੂੰ ਦੇਣ ਜੋਗੇ ਪੈਸੇ ਨਹੀਂ ਹੁੰਦੇ। ਇਸ ਕਰਕੇ ਉਧਰ ਸਵਾਲ ਤਾਂ ਜਦੋਂ ਆਪਾਂ ਮਰਜ਼ੀ ਕਰ ਲਾਂਗੇ, ਪਹਿਲਾਂ ਆਪਣੇ ਆਪ ਨੂੰ ਕਰੀਏ ਵੀ ਆਪਾਂ ਥੋੜਾ ਜਿਹਾ ਖੁਦ ਦੇ ਵਿੱਚ ਸੁਧਾਰ ਕਰਕੇ, ਘਰੇਲੂ ਓੜ-ਪੋੜ ਕਰਕੇ ਆਪਦੀ ਇਮਿਊਨਿਟੀ ਨੂੰ ਸਟਰੋਂਗ ਕਰਨਾ। ਤੇ ਜਿਹੜੀ ਰਿਪੋਰਟ ਆ ਵੀ ਭਾਈ ਇੱਕ ਹਜ਼ਾਰ ਤੇ ਦਸ ਕੇਸ ਹੁਣ ਤੱਕ ਆ ਗਏ ਆ, ਕੇਰਲ ਸਭ ਤੋਂ ਵੱਧ ਕੇਸਾਂ ਦੇ ਕਰਕੇ ਆ। ਇਧਰ ਜੀ ਹੁਣ ਤੱਕ ਭਾਰਤ ਦੇ ਵਿੱਚ ਨੌ ਮੌਤਾਂ Corona ਦੇ ਕਰਕੇ ਹੋ ਗਈਆਂ ਤੇ ਇਧਰ ਪੰਜਾਬ ਦੇ ਵਿੱਚ ਵੀ Corona ਦਸਤਕ ਦੇਣ ਲੱਗਾ। ਤੇ ਭੀੜ ਤੋਂ ਬਚੋ ਤੇ ਬਿਮਾਰ ਸ਼ੁਮਾਰ ਜਿਹੜਾ ਬੰਦਾ ਉਹਦੇ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਰੱਖੋ, ਉਹਦਾ ਇਲਾਜ ਕਰਵਾਓ, ਬਸ ਬੇਨਤੀ ਸਿਰਫ ਇੰਨੀ ਆ। ਤੇ ਇੱਕ ਜਾਣਕਾਰੀ ਮੈਂ ਹੋਰ ਸਾਂਝੀ ਕਰਨੀ ਚਾਹੁੰਦਾ, ਇਹ ਗੌਰ ਨਾਲ ਸੁਣਿਓ। ਸਿਆਣੇ ਇਹ ਗੱਲ ਕਹਿੰਦੇ ਵੀ ਜੇ ਲੀੜਾ ਪਾਟ ਜੇ ਨਾ ਤੇ ਫਿਰ ਉਹਨੂੰ ਸਿਉਂਤਾ ਜਾ ਸਕਦਾ, ਪਰ ਜੇ ਮੂੰਹ ਕੁਹਾੜੇ ਨਾਲ ਪਾਟਿਆ ਹੋਵੇ ਉਹਨੂੰ ਸਿਉਂਤਾ ਨਹੀਂ ਜਾ ਸਕਦਾ। ਬੀਜੇਪੀ ਦੇ ਕਈ ਨੇਤਾਵਾਂ ਦੇ ਮੂੰਹ ਕਿਵੇਂ ਕੁਹਾੜੇ ਨਾਲ ਪਾਟੇ ਆ, ਇਹਦੇ ਬਾਰੇ ਪਿਛਲੇ ਕਈ ਹਫ਼ਤਿਆਂ ਤੋਂ ਜਦੋਂ ਤੋਂ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾਤਣੀ ਪੈਦਾ ਹੋਈ ਆ, ਉਦੋਂ ਤੋਂ ਲੈ ਕੇ ਹੁਣ ਤੱਕ ਖਬਰਾਂ ਆਉਂਦੀਆਂ। ਕਦੇ ਕੋਈ ਨੇਤਾ ਕਿਸੇ ਬਾਰੇ ਕੁਝ ਕਹਿ ਦਿੰਦਾ, ਕਦੇ ਕੋਈ ਫੌਜ ਬਾਰੇ ਕੁਝ ਕਹਿੰਦਾ, ਕਦੇ ਕੋਈ ਸੋਫੀਆ ਕੁਰੈਸ਼ੀ ਬਾਰੇ ਕੁਝ ਕਹਿੰਦਾ, ਕਦੇ ਵਿਓਮਿਕਾ ਸਿੰਘ ਬਾਰੇ ਕਹਿ ਦਿੰਦਾ। ਹਰਿਆਣੇ ਦਾ ਇੱਕ ਬੀਜੇਪੀ ਦਾ ਰਾਜ ਸਭਾ ਦਾ ਮੈਂਬਰ ਆ ਰਾਮਚੰਦਰ ਜਾਂਗੜਾ। ਇਹ ਉਹੀ ਜਾਂਗੜਾ ਜਿਹਨੇ ਕਿਸਾਨ ਅੰਦੋਲਨ ਦੇ ਮੌਕੇ ਗੱਲ ਕਹੀ ਸੀ ਕਿ ਭਾਈ ਹਰਿਆਣੇ ਦੇ ਉਸ ਖੇਤਰ ਦੇ ਵਿੱਚੋਂ ਸੱਤ ਸੌ ਕੁੜੀ ਲਾਪਤਾ ਹੋਈ ਆ ਤੇ ਪਤਾ ਨਹੀਂ ਕੀ ਕੁਝ ਹੋਇਆ ਹੋਊਗਾ, ਤੇ ਕਿਸਾਨਾਂ ਨੂੰ ਨਸ਼ੇੜੀ ਕਿਹਾ ਸੀ ਪੰਜਾਬ ਦੇ ਕਿਸਾਨਾਂ ਨੂੰ। ਉਦੋਂ ਵਿਵਾਦ ਬੜਾ ਵਧਿਆ। ਹੁਣ ਇਹ ਜਾਂਗੜੇ ਦੀ ਹਰਕਤ ਦੇਖੋ, ਉਹਦੇ ਮੂੰਹ ਦੇ ਵਿੱਚੋਂ ਨਿਕਲੇ ਬੋਲ ਦੇਖੋ, ਗੌਰ ਨਾਲ ਸੁਣਿਓ। ਇੱਕ ਪ੍ਰੋਗਰਾਮ ਦੇ ਵਿੱਚ ਸੰਬੋਧਨ ਕਰਨ ਗਿਆ, ਕਹਿੰਦਾ ਜਿਹੜਾ ਪਹਿਲਗਾਮ ਦੇ ਵਿੱਚ ਜਿਹੜੇ ਬੰਦੇ ਮਾਰੇ ਗਏ ਅੱਤਵਾਦੀਆਂ ਦੇ ਵੱਲੋਂ, ਉਹਨਾਂ ਦੀਆਂ ਘਰਵਾਲੀਆਂ, ਉਹਨਾਂ ਦੀਆਂ ਔਰਤਾਂ, ਉਹਨਾਂ ਦੀਆਂ ਪਰਿਵਾਰਕ ਮੈਂਬਰਾਂ ਦੇ ਵਿੱਚ ਵੀਰਾਂਗਣਾ ਵਾਲਾ ਜੋਸ਼ ਨਹੀਂ ਸੀ। ਉਹਨਾਂ ਦੇ ਵਿੱਚ ਕੋਈ ਕੋਈ ਯੁੱਧ ਵਾਲੀ ਗੱਲ, ਲੜਨ ਵਾਲੀ ਗੱਲ, ਭਾਵਨਾ ਉਹਨਾਂ ਦੇ ਵਿੱਚ ਵਿਰੋਧ ਕਰਨ ਵਾਲੀ ਨਹੀਂ ਸੀ। ਜੇ ਕਿਤੇ ਉਹਨਾਂ ਦੇ ਵਿੱਚ ਵੀਰਾਂਗਣਾ ਵਾਲੀ ਤਾਕਤ ਹੁੰਦੀ, ਜੋਸ਼ ਹੁੰਦਾ, ਜਜ਼ਬਾ ਹੁੰਦਾ, ਸਿਦਕ ਹੁੰਦਾ, ਤੇ ਉਹਨਾਂ ਦੇ ਹੱਥ ਦੇ ਵਿੱਚ ਜੋ ਕੁਝ ਵੀ ਆਉਂਦਾ, ਇੱਟ ਆਉਂਦੀ, ਵੱਟਾ ਆਉਂਦਾ, ਡਾਂਗ ਆਉਂਦੀ, ਸੋਟਾ ਆਉਂਦਾ, ਕੁਝ ਵੀ ਆਉਂਦਾ, ਉਹ ਅੱਤਵਾਦੀਆਂ ਦੇ ਉੱਤੇ ਹਮਲਾ ਕਰ ਦਿੰਦੀਆਂ, ਪੰਜ ਸੱਤ ਮਰ ਜਾਂਦੇ, ਬਾਕੀ ਤਾਂ ਨਾ ਮਰਦੇ। ਤੇ ਜੇ ਕਿਤੇ ਇਉਂ ਹਮਲਾ ਕਰ ਦਿੰਦੀਆਂ, ਤੁਸੀਂ ਸ਼ਹੀਦ ਵੀ ਹੋ ਜਾਂਦੀਆਂ, ਤੁਹਾਡੀ ਗੱਲ ਹੀ ਹੋਰ ਹੋਣੀ ਸੀ। ਇਹ ਬੰਦੇ ਨੇ, ਰਾਮਚੰਦਰ ਜਾਂਗੜਾ ਨੇ ਇਹ ਵੀ ਗੱਲ ਕਹੀ ਆ ਕਿ ਸਾਡੇ ਦੇਸ਼ ਦੀਆਂ ਔਰਤਾਂ ਦੇ ਵਿੱਚੋਂ ਦੇਸ਼ ਭਗਤੀ ਮੁੱਕ ਰਹੀ ਆ, ਇਹਨਾਂ ਵਿੱਚ ਵੀਰਾਂਗਣਾ ਵਾਲਾ ਜੋਸ਼ ਮੁੱਕ ਰਿਹਾ। ਇਸ ਕਰਕੇ ਭਾਈ ਇਹਨਾਂ ਦੇ ਅੰਦਰ ਉਹ ਜਜ਼ਬਾ ਪੈਦਾ ਹੋਣਾ ਚਾਹੀਦਾ ਜਿਹੜਾ ਕਿ ਇਸ ਵੇਲੇ ਮੁੱਕਿਆ ਪਿਆ। ਬੀਜੇਪੀ ਦੇ ਨੇਤਾ ਇਸ ਵੇਲੇ ਕੋਮਾ ਦੇ ਵਿੱਚ ਆ, ਉਹ ਬੋਲਦੇ ਨਹੀਂ ਕਿ ਸਾਡੇ ਵਾਲੇ ਨੇਤਾ ਦੇ ਮੂੰਹ ਕਿਵੇਂ ਪਾਟੇ ਵੇ ਆ। ਹੁਣ ਮਨੋਹਰ ਲਾਲ ਖੱਟੜ ਦੇ ਪੁਰਾਣੇ ਸਾਥੀ ਆ, ਉਹਨਾਂ ਨੇ ਗੱਲ ਕਹੀ ਹੈ ਕਿ ਜਾਂਗੜਾ ਸਾਹਿਬ ਆਪਦੇ ਬਿਆਨ ਵਾਸਤੇ ਆਪ ਜ਼ਿੰਮੇਵਾਰ ਆ, ਪਰ ਅਸੀਂ ਇਹਨਾਂ ਔਰਤਾਂ ਦਾ ਸਤਿਕਾਰ ਕਰਦੇ, ਨਾਰੀ ਦਾ ਸਤਿਕਾਰ ਕਰਦੇ ਆ।
ਸਵਾਲ ਇਹ ਪੈਦਾ ਹੁੰਦਾ, ਜਾਂਗੜਾ ਨੂੰ ਸਵਾਲ ਕਰਨਾ ਬਣਦਾ, ਜਦੋਂ ਤੁਸੀਂ ਕਿਤੇ ਘੁੰਮਣ ਜਾਂਦੇ ਆ ਉਦੋਂ ਡਾਂਗ ਲੈ ਕੇ ਜਾਂਦੇ ਆ ਕਿ ਪਰਸ ਦੇ ਵਿੱਚ ਇੱਟ ਪਾ ਕੇ ਲਿਜਾਂਦੇ ਆ, ਕਿ ਨੇਫੇ ਦੇ ਵਿੱਚ ਚਾਕੂ ਟੰਗ ਕੇ ਲਿਜਾਂਦੇ ਆ, ਕਿ ਸੋਟਾ ਜਾਂ ਖੂੰਡਾ ਮੋਢੇ ਤੇ ਰੱਖ ਕੇ ਲਿਜਾਂਦੇ ਆ? ਜਾਂਗੜਾ ਨੂੰ ਇੱਕ ਸਵਾਲ ਆ ਵੀ ਤੇਰੇ ਕੋਲੇ ਕਿਹੜੀ ਬਲੈਕ ਬੈਲਟ ਆ ਮਾਰਸ਼ਲ ਦੇ ਵਿੱਚ? ਤੁਹਾਨੂੰ ਗੱਲਾਂ ਕਰਨੀਆਂ ਆਉਂਦੀਆਂ, ਆਪ ਸਿਕਿਉਰਿਟੀ ਦੇ ਘੇਰੇ ਦੇ ਵਿੱਚ ਰਹਿਣਾ, ਤੇ ਜਿਹੜੀਆਂ ਔਰਤਾਂ ਵਿਚਾਰੀਆਂ ਇਸ ਵੇਲੇ ਟੁੱਟੀਆਂ ਹੋਈਆਂ, ਜਿਨ੍ਹਾਂ ਦੇ ਸੰਧੂਰ ਮਿਟੇ, ਜਿਨ੍ਹਾਂ ਦੇ ਨਾਂ ਦੇ ਉੱਤੇ ਆਪਾਂ ਆਪਰੇਸ਼ਨ ਸੰਧੂਰ ਚਲਾਉਨੇ ਆ, ਤੁਸੀਂ ਉਹਨਾਂ ਨੂੰ ਆਹ ਰਾਇ ਦਿੰਦੇ ਆ, ਆਹ ਟਿੱਚਰਾਂ ਕਰਦੇ ਆ। ਇੱਥੇ ਕੋਈ ਵਿਜੇ ਸ਼ਾਹ ਵਰਗਾ ਉੱਠ ਕੇ ਗੱਲ ਕਹਿ ਦਿੰਦਾ ਵੀ ਸੋਫੀਆ ਕੁਰੈਸ਼ੀ ਆ ਜਿਹੜੀ, ਤੇ ਉਹ ਤਾਂ ਜੀ ਅੱਤਵਾਦੀਆਂ ਦੀ ਭੈਣ ਆ ਤੇ ਮੋਦੀ ਸਾਹਿਬ ਨੇ ਭੈਣ ਦੇ ਕੋਲੋਂ ਹੀ ਭਰਾਵਾਂ ਦਾ ਫਿਰ ਕੰਮ ਕਰਵਾਇਆ। ਇੱਥੇ ਉੱਠ ਕੇ ਇੱਕ ਮੱਧ ਪ੍ਰਦੇਸ਼ ਦਾ ਡਿਪਟੀ ਸੀਐਮ ਕਹਿ ਦਿੰਦਾ ਕਿ ਭਾਈ ਇਹ ਕਮਾਲ ਹੋਈ ਪਈ ਆ ਵੀ ਇਸ ਵੇਲੇ ਮੋਦੀ ਸਾਹਿਬ ਦੀ ਕਾਰਗੁਜ਼ਾਰੀ ਇੰਨੀ ਜ਼ਬਰਦਸਤ ਆ, ਪੂਰਾ ਦੇਸ਼ ਤੇ ਫੌਜ ਆ ਜਿਹੜੀ ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਹੁੰਦੀ ਆ। ਇੱਥੇ ਅਖਿਲੇਸ਼ ਯਾਦਵ ਦਾ ਚਾਚਾ ਰਾਮ ਗੋਪਾਲ ਯਾਦਵ ਆ ਜਿਹੜਾ, ਉਹ ਇਹ ਗੱਲ ਕਹਿੰਦਾ ਜੀ ਕਿ ਸੋਫੀਆ ਕੁਰੈਸ਼ੀ ਫਲਾਣੀ ਜਾਤ ਦੀ, ਫਲਾਣਾ ਫਲਾਣੀ ਜਾਤ ਦੀ, ਫਲਾਣੀ ਫਲਾਣੀ ਜਾਤ ਦੀ, ਇਹ ਤਾਂ ਜੀ ਜਿਹੜੇ ਹੈਗੇ ਨੇ ਦਲਿਤਾਂ ਦੇ ਵੱਲੋਂ, ਪਿਛੜੇ ਵਰਗ ਦੇ ਵੱਲੋਂ, ਘੱਟ ਗਿਣਤੀਆਂ ਦੇ ਵੱਲੋਂ ਯੁੱਧ ਲੜਿਆ ਗਿਆ, ਇਹ ਤਾਂ ਜੀ ਬੀਜੇਪੀ ਕਹਿੰਦੀ ਜੀ ਅਸੀਂ ਯੁੱਧ ਲੜਿਆ। ਤੁਹਾਡੇ ਮੂੰਹ ਕਿੰਨੇ ਖੁੱਲੇ ਆ ਤੇ ਸਾਡੇ ਨੇਤਾਵਾਂ ਨੂੰ ਸ਼ਰਮ ਨਹੀਂ ਆਉਂਦੀ ਇੱਕ ਪੈਸੇ ਦੀ ਵੀ। ਇਹਨਾਂ ਦੀ ਇਹ ਸੋਚ ਤੇ ਪਹੁੰਚ ਆ, ਕਿਉਂਕਿ ਸਾਰੀ ਉਮਰ ਇਹਨਾਂ ਨੇ ਲੜਾਏ ਆ ਧਰਮ ਦੇ ਨਾਂ ਦੇ ਉੱਤੇ, ਜਾਤ ਦੇ ਨਾਂ ਦੇ ਉੱਤੇ ਤੇ ਹੋਰ ਭਾਈਚਾਰਿਆਂ ਦੇ ਨਾਂ ਦੇ ਉੱਤੇ। ਇਸ ਕਰਕੇ ਇਹਨਾਂ ਦੇ ਵੱਲੋਂ ਇਹਨਾਂ ਵਿਧਵਾਵਾਂ ਦੇ ਉੱਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ, ਫੌਜ ਦੇ ਨਾਂ ਦੇ ਉੱਤੇ ਵੀ। ਜੇ ਅੱਜ ਦੇਸ਼ ਦੇ ਵਿੱਚ ਫੌਜ ਨੂੰ ਕੋਈ ਮਾੜਾ ਕਹਿੰਦਾ, ਕਹਿਣਾ ਨਹੀਂ ਚਾਹੀਦਾ, ਤੇ ਉਹਦੇ ਉੱਤੇ ਕਾਰਵਾਈ ਹੁੰਦੀ ਹੈ। ਜੇ ਆਪਾਂ ਆਪਦੇ ਦੇਸ਼ ਦੇ ਖਿਲਾਫ ਬੋਲਦੇ ਕਾਰਵਾਈ ਹੁੰਦੀ ਹੈ, ਹੋਣੀ ਵੀ ਚਾਹੀਦੀ ਆ। ਪਰ ਜਦੋਂ ਆਹ ਨੇਤਾ, ਬੀਜੇਪੀ ਦੇ ਨੇਤਾ ਹੀ ਕਦੇ ਕਿਸੇ ਬਾਰੇ ਕੁਝ ਕਹਿ ਦਿੰਦੇ ਆ, ਕਦੇ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਔਰਤਾਂ ਦੇ ਵਿੱਚ ਕੋਈ ਜੋਸ਼ ਹੈ ਨਹੀਂ ਸੀਗਾ, ਜੇ ਟੁੱਟ ਕੇ ਪੈ ਜਾਂਦੀਆਂ ਅੱਤਵਾਦੀਆਂ ਨੂੰ ਤਾਂ ਬਚ ਸਕਦੇ ਸੀਗੇ, ਤੇ ਉਦੋਂ ਭਾਈ ਇਹਨਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਹਨਾਂ ਦੇ ਮੂੰਹ ਕੁਹਾੜੇ ਨਾਲ ਪਾਟੇ ਵੇ ਆ, ਇਹਨਾਂ ਦੀ ਸੋਚ ਦੇ ਵਿੱਚ ਇੰਨਾ ਕੂੜਾ ਭਰਿਆ ਹੋਇਆ ਵੀ ਜੋ ਮਰਜ਼ੀ ਕਹਿ ਦੇ ਉੱਤੇ ਦੇਸ਼ ਦੇ ਵਿੱਚ ਪਾਟਕ ਪਾਉਣੀ ਆ, ਦੇਸ਼ ਦੇ ਵਿੱਚ ਵੰਡੀਆਂ ਪਾਉਣੀਆਂ। ਇਹ ਵੀ ਸਾਡੇ ਦੇਸ਼ ਦੇ ਨੇਤਾ, ਅਸੀਂ ਸਲਾਮ ਕਰਦੇ ਉਹਨਾਂ ਲੋਕਾਂ ਨੂੰ ਜਿਹੜੇ ਕਿ ਜਜ਼ਬੇ ਵਾਲੇ ਆ, ਅਸੀਂ ਸਲਾਮ ਕਰਦੇ ਫੌਜ ਨੂੰ, ਆਪਦੇ ਦੇਸ਼ ਦੀ ਮਿੱਟੀ ਨੂੰ ਮੁਹੱਬਤ ਕਰਦੇ ਆ, ਪਰ ਇਹਨਾਂ ਦਾ ਕੀ ਕਰੀਏ? ਇਹਨਾਂ ਦੀਆਂ ਜੀਭਾਂ ਕਿੰਨੀਆਂ ਗੰਦੀਆਂ, ਇਹਨਾਂ ਦੇ ਸਿਰਾਂ ਦੇ ਵਿੱਚ ਕਿੰਨਾ ਕੂੜਾ ਭਰਿਆ, ਇਹਨਾਂ ਨੇ ਮੂੰਹ ਕਿਵੇਂ ਪਾਟੇ ਆ ਤੇ ਕੰਨਾਂ ਤੱਕ ਪਾਟੇ ਇਹਨਾਂ ਦੇ। ਦੁੱਖ ਹੁੰਦਾ ਇਸ ਗੱਲ ਤੇ।